मेरी मैं ले ले।
पर पीछे आया, पीछे।
ਮੈਂ ਸਭ ਨੂੰ ਬੇਨਤੀ ਕਰਦਾ ਪਲੇਅਰਾਂ ਨੂੰ, ਜਿਹੜੇ ਲੋਕਾਂ ਆਪਾਂ ਸਬਰ ਨਾਲ ਰੱਖੀਏ। ਮੈਂ ਬੇਨਤੀ ਕਰਦਾ ਵੀ ਜਲਦੀ ਤੋਂ ਜਲਦੀ ਪਲੇਅਰ ਮੇਰੇ ਗਰਾਊਂਡ ਦੇ ਵਿੱਚ ਆਉਣ। ਰੈਫਰੀਆਂ ਨੂੰ ਬੇਨਤੀ ਹੈ ਵੀ ਆਪਾਂ ਆਖੀਏ ਮੁੰਡੇ ਨੂੰ ਆਪੋ ਆਪਣੀਆਂ ਪੋਜੀਸ਼ਨਾਂ ਲੈਣ, ਆਪੋ ਆਪਣੇ ਡਿਫੈਂਸ, ਆਪਣੇ ਸਟੈਪ ਜਿਹੜੇ ਉਹ ਖੜੇ ਕਰ ਲੈਣ। ਪਲੇਅਰਾਂ ਨੂੰ ਬੇਨਤੀ ਹੈ, ਹੁਣ ਤੱਕ ਤਕਰੀਬਨ ਆਉਣਾ ਹੀ ਰਹੇ ਗਰਾਊਂਡ ਦੇ ਵਿੱਚ। ਆਪਾਂ ਸ਼ੁਰੂਆਤ ਕਰੀਏ।
ਆਹ ਸ਼ੀਲੂ ਨੂੰ ਕਿਹੜਾ ਕਿਹੜਾ ਪਿਆਰ ਕਰਦਾ, ਇੱਕ ਵਾਰੀ। ਸ਼ੀਲੂ ਛਾ ਗਿਆ ਵਿੱਚ ਦੁਨੀਆ ਦੇ, ਮੰਗ ਉੱਠਦੀ ਕੋਨੇ ਕੋਨੇ ਤੋਂ, ਇਹਦਾ ਵਿੱਚ ਗਰਾਊਂਡਾਂ ਥਾਂ ਫਿਰਦਾ, ਜਿਵੇਂ ਦੁਨੀਆ ਡਰੇ ਕਰੋਨੇ ਤੋਂ। ਰੇਡਰ ਸੋਚਾਂ ਵਿੱਚ ਪਏ ਫਿਰਦੇ, ਜਿਵੇਂ ਪਾਣੀ ਨੂੰ ਖਤਰਾ ਝੋਨੇ ਤੋਂ। ਮਿੱਟੂ ਬਰਾੜਾ ਸ਼ੋਧਾ ਹਰਿਆਣੇ ਦਾ, ਕਹਿੰਦਾ होता है जो होने दो, होता है जो होने दो। ਕੀਤੀ ਹੋਈ ਮਿਹਨਤ ਦੇ ਉੱਪਰ ਬਾਣ ਹੈ, ਪਰ ਨੌਜਵਾਨ ਦੇ ਸੱਟ ਲੱਗੀ ਹੋਈ ਹੈ। ਸੋ ਸੱਟਾਂ ਅਕਸਰ ਲੱਗ ਜਾਂਦੀ ਹੈ, ਪਰ ਪੁੱਜਦੇ ਮੈਦਾਨਾਂ ਦੇ ਅੰਦਰ ਇਹ ਨੌਜਵਾਨ, ਕਿਉਂਕਿ ਪਿਆਰ ਕਰਦੀ ਹੈ ਸੰਗਤ, ਸੰਗਤ ਦੀ ਹਾਜ਼ਰੀ ਦੇ ਵਿੱਚ ਇਹ ਨੌਜਵਾਨ ਪੁੱਜਦੇ ਨੇ। ਸ਼ੀਲੂ, ਜੀ ਆਇਆਂ ਨੂੰ, ਦੁਨੀਆ ਤੈਨੂੰ ਪਿਆਰ ਕਰਦੀ ਹੈ। ਸੋ ਜੋ